ਅੱਜ ਪਿੰਡ ਦੇ ਸਲੋਰਾ, ਜਿੱਥੇ ਕਿ ਨੌ ਗਜ ਪੀਰ ਦਾ ਸਥਾਨ ਹੈ, ਇਹਦੇ ਬਾਰੇ ਕੋਈ ਜਾਣਕਾਰੀ ਦਿੰਦੇ ਆ ਬਾਬਾ ਜੀ ਤੇ। ਹਾਂ ਬਾਬਾ ਜੀ, ਜਿਹੜਾ ਆਪਣਾ ਇਹ ਪ੍ਰੋਗਰਾਮ ਹੋਣਾ ਪੀਰਾਂ ਦੇ ਸਥਾਨ ਤੇ ਹੋਇਆ, ਨੌ ਗਜ ਪੀਰ ਦੇ ਸਥਾਨ ਤੇ, ਇਹ ਕਦੋਂ ਹੈ?
ਇਹ 29 ਤਰੀਕ ਦਾ ਜੀ, ਤੀਏ ਜੇਠੇ ਵੀਰਵਾਰ ਦਾ ਭੰਡਾਰਾ ਹੁੰਦਾ ਜੀ ਉਰੇ। ਸਭ ਠੀਕ ਠਾਕ ਹੈ ਜੀ, ਮਾਲਕ ਦੀ ਕਿਰਪਾ ਹੈ।
ਸੰਗਤ ਬਾਹਰੋਂ ਵੀ ਆਉਂਦੀ ਹੈ?
ਸੰਗਤ ਬਾਹਰੋਂ ਜ਼ਿਆਦਾ, ਸੰਗਤ ਬਾਹਰੋਂ ਹੀ ਆਉਂਦੀ ਹੈ ਜੀ। ਲੋਕਲ ਥੋੜੀ ਹੈ, ਬਾਹਰ ਦੀ ਸੰਗਤ ਜ਼ਿਆਦਾ ਹੈ।
ਇਹ ਮੇਲਾ ਜਿਹੜਾ ਵੀਰਵਾਰ ਨੂੰ ਇੱਥੇ ਸਥਾਨ ਤੋਂ ਭਰਦਾ ਹੈ ਅੱਜ?
ਹਾਂਜੀ, ਆ ਵੀਰਵਾਰ ਨੂੰ ਜੀ ਆਪਣਾ ਸੰਗਤ ਆਈ ਜਾਂਦੀ ਹੈ।
ਹਾਂਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਸਲੋਰਾ, ਮੈਂ ਮੌਜੂਦਾ ਸਰਪੰਚ ਜਗਜੀਤ ਸਿੰਘ ਪਿੰਡ ਸਲੌਰੇ ਤੋਂ। ਇਹ ਸਾਡੇ ਪਿੰਡ 'ਚ ਜੋ ਸਥਾਨ ਬਣਿਆ ਨੌਗਜੀਏ ਪੀਰ ਦਾ, ਇੱਥੇ ਹਰ ਸਾਲ ਦੀ ਤਰ੍ਹਾਂ ਇਸ ਮਹੀਨੇ ਵੀ ਜੇਠ ਮਹੀਨੇ ਦੇ ਤੀਜੇ ਵੀਰਵਾਰ ਨੂੰ ਭੰਡਾਰਾ ਹੋਊਗਾ। ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡੇ ਨਗਰ ਖੇੜੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਉਸ ਤੋਂ ਬਾਅਦ ਇੱਥੇ ਸਾਡੇ ਸੇਵਾਦਾਰ ਬਾਬਾ ਤਰਲੋਕ ਸਿੰਘ ਜੀ ਬਹੁਤ ਤਨ ਮਨ ਧਨ ਨਾਲ ਸੇਵਾ ਕਰਦੇ ਹੈ। ਇਹ ਲੋਕਲ ਹੋ ਕੇ ਵੀ ਸਾਡੇ ਬਹੁਤ ਧਿਆਨ ਆਪਣੇ ਮਿਹਨਤ ਨਾਲ ਉਰੇ ਬਾਬਾ ਜੀ ਦੇ ਚਰਨੀ ਲੱਗੇ ਹੋਏ ਹੈ ਤੇ ਬਹੁਤ ਸੇਵਾ ਸਦਕਾ ਇਹਨਾਂ ਦੇ ਬਹੁਤ ਕੁਝ ਬਣ ਗਿਆ ਜੀ ਉਰੇ। ਤੇ ਹੁਣ ਆਪਣਾ 29 ਤਰੀਕ ਨੂੰ ਜੇਠ ਮਹੀਨੇ ਵਿੱਚ ਤੀਜੇ ਵੀਰਵਾਰ ਨੂੰ ਭੰਡਾਰਾ ਹੋਊਗਾ ਜੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਡੇ ਪਿੰਡ ਸਲੋਰਾ ਪਹੁੰਚਣ ਦੀ ਕਿਰਪਾਲਤਾ ਕਰੋ।